ਇੱਕ ਇਕੱਲੇ ਇਹੀ ਨਹੀਂ ਵੀ ਇਹ ਦੋ ਬੱਚੀਆਂ ਦੇ ਹੀ ਬਹੁਤ ਨੰਬਰ ਆਏ ਆ, ਇਹਦੇ ਤੋਂ ਬਿਨਾਂ ਹੋਰ ਵੀ ਜੇ ਅਸੀਂ ਸਮੁੱਚੇ ਰਿਜ਼ਲਟ ਨੂੰ ਦੇਖਦੇ ਹਾਂ ਵੀ 19 ਬੱਚੇ ਇਹੋ ਜਿਹੇ ਆ ਜਿਹੜੇ 90 ਪਲੱਸ ਨੰਬਰ ਲੈ ਰਹੇ ਆ, 29 ਬੱਚੇ ਇਹੋ ਜਿਹੇ ਆ ਜਿਹੜੇ 80% ਤੋਂ ਉੱਪਰ ਜਾ ਰਹੇ ਆ।
ਪਿਛਲੇ ਵਾਰੀ ਵੀ ਇਸ ਸਕੂਲ ਦੀ ਇੱਕ ਲੜਕੀ ਮੈਰਿਟ ਲਿਸਟ ਦੇ ਵਿੱਚ ਆਈ ਸੀਗੀ। ਸੋ ਮਿਹਨਤੀ ਅਧਿਆਪਕ ਆ। ਬਾਕੀ ਕੋਠਾ ਗੁਰੂ ਜਿਹੜਾ ਨਗਰ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਉਹਨਾਂ ਨੇ ਗੂੰਗੇ ਨੂੰ ਜੀਭਾ ਦੀ ਬਖਸ਼ਿਸ਼ ਕੀਤੀ ਸੀ।
ਤੇ ਕਿੱਦਾਂ ਦਾ ਫੀਲ ਹੋ ਰਿਹਾ ਪੁੱਤ ਕੱਲ੍ਹ ਦਾ?
ਕੱਲ੍ਹ ਦਾ ਤਾਂ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਹੈ। ਰਿਸ਼ਤੇਦਾਰ ਜੋ ਮੈਨੂੰ ਕਹਿੰਦੇ ਸੀ ਕਿ ਗਵਰਨਮੈਂਟ ਸਕੂਲ ਵਿੱਚ ਨਹੀਂ ਲੱਗਣਾ, CBSE school 'ਚ ਪੜ੍ਹਨਾ ਚਾਹੀਦਾ, ਬਟ ਮੈਂ ਕੱਲ੍ਹ ਇਹ ਸਾਬਿਤ ਕੀਤਾ ਹੈ ਕਿ ਮੈਰਿਟ ਲਿਸਟ ਵਿੱਚ ਆ ਕੇ ਇਹ ਸਾਬਿਤ ਕੀਤਾ ਹੈ ਕਿ ਹਾਂ, ਗਵਰਨਮੈਂਟ ਸਕੂਲ ਵੀ ਪ੍ਰਾਈਵੇਟ ਸਕੂਲ ਤੋਂ ਉੱਪਰ ਲੈਵਲ ਦੇ ਨੇ।
Satnam kothaguru ਚੈਨਲ ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿਆਣੇ ਕਹਿੰਦੇ ਹੁੰਦੇ ਆ ਕਿ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਤੇ ਜਿਹੜੀਆਂ ਧੀਆਂ ਗੀਆਂ, ਧੀਆਂ ਵੀ ਕਿਸੇ ਨਾਲੋਂ ਘੱਟ ਨਹੀਂ, ਕਿਉਂਕਿ ਅੱਜ ਬਠਿੰਡੇ ਜ਼ਿਲ੍ਹੇ ਦਾ ਮਾਣ ਵਧਾਇਆ ਇਹ ਦੋ ਧੀਆਂ ਨੇ। ਕਿਉਂਕਿ ਬਠਿੰਡੇ ਜ਼ਿਲ੍ਹੇ ਦੇ ਜਿਹੜੇ 8ਵੀਂ ਕਲਾਸ ਦਾ ਰਿਜ਼ਲਟ ਆਇਆ, ਉਹਦੇ ਵਿੱਚੋਂ ਫਸਟ ਆਈ ਹੈ ਭਾਈ ਰੂਪੇ ਦੀ ਕੁੜੀ, ਤੇ ਜਿਹੜੀਆਂ ਦੋ ਕੁੜੀਆਂ ਸੈਕੰਡ ਤੇ ਥਰਡ ਆ, ਉਹ ਸਾਡੇ ਪਿੰਡ ਦੀਆਂ ਆਈਆਂ, ਕਾਜਲ ਅਰੋੜਾ ਤੇ ਹਰਮਨਪ੍ਰੀਤ ਕੌਰ। ਇਹਨਾਂ ਦੇ ਪਰਿਵਾਰ ਨਾਲ ਤੇ ਇਹਨਾਂ ਦੇ ਟੀਚਰ ਸਾਹਿਬਾਨ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ। ਪਿੰਡ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਪਿੰਡ ਦਾ ਨਾਮ ਰੌਸ਼ਨ ਕੀਤਾ, ਪੰਜਾਬ ਦਾ ਨਾਮ ਰੌਸ਼ਨ ਕੀਤਾ, ਸਾਰੇ ਭਾਰਤ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਲੈ ਕੇ ਜਿਹੜੀਆਂ ਪੁਜ਼ੀਸ਼ਨਾਂ ਹਾਸਲ ਕੀਤੀਆਂ, ਤੇ ਵਧਾਈ ਦੇ ਪਾਤਰ ਹੈ ਪਿੰਡ ਕੋਠਾ ਗੁਰੂ ਦੇ ਤੇ ਜ਼ਿਲ੍ਹਾ ਬਠਿੰਡਾ ਦੇ ਲੋਕ। ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਨਾਲੇ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ, ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਇਹਨਾਂ ਨੂੰ, ਤੇ ਗੱਲਬਾਤ ਕਰਾਉਂਦੇ ਹਾਂ ਆਪਾਂ। ਪਹਿਲਾਂ ਕਾਜਲ ਅਰੋੜਾ ਤੇ ਉਹਨਾਂ ਦੇ ਪਿਤਾ ਜੀ ਨਾਲ ਗੱਲਬਾਤ ਕਰਵਾਵਾਂਗੇ, ਟੀਚਰ ਸਾਹਿਬਾਨ ਨਾਲ, ਤੇ ਉਦੋਂ ਬਾਅਦ ਜਿਹੜੀ ਬੇਟੀ ਤੀਜੇ ਨੰਬਰ ਤੇ ਆਈ ਹੈ ਹਰਮਨਪ੍ਰੀਤ ਕੌਰ, ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਵਾਵਾਂਗੇ। ਪੁੱਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।
ਪੁੱਤ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੇ ਕਿੱਦਾਂ ਦਾ ਫੀਲ ਹੋ ਰਿਹਾ ਜਦੋਂ ਦਾ ਕੱਲ੍ਹ ਦਾ ਤੁਸੀਂ ਆਪਣਾ ਰਿਜ਼ਲਟ ਸੁਣਿਆ ਗਾ, ਕੀ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ।
ਤੇ ਕਿੰਨੀ ਕੁ ਪੜ੍ਹਾਈ ਤੁਸੀਂ ਕਰਦੇ ਸੀਗੇ ਤੇ ਤੁਹਾਡੇ ਟੀਚਰ ਸਾਹਿਬਾਨ ਦਾ ਜਿਹੜਾ ਸਹਿਯੋਗ ਰਿਹਾ, ਪੋਜੀਸ਼ਨ ਹਾਸਲ ਕੀਤੀ ਹੈ, ਉਹਦੇ ਬਾਰੇ ਜ਼ਰੂਰ ਦਰਸ਼ਕਾਂ ਨੂੰ ਦੱਸੋ।
ਸਾਰਾ ਟੀਚਰ ਦਾ ਹੀ ਯੋਗਦਾਨ ਰਿਹਾ, ਉਹਨਾਂ ਨੇ ਸਾਨੂੰ ਇੰਨਾ ਵਧੀਆ ਪੜ੍ਹਾਇਆ, ਇਸ ਕਰਕੇ ਅਸੀਂ ਮੈਰਿਟ ਵਿੱਚ ਆ ਸਕੇ।
ਠੀਕ ਹੈ, ਵੈਰੀ ਗੁੱਡ। ਤੇ ਟੀਚਰ ਸਾਹਿਬਾਨ ਨਾਲ ਵੀ ਗੱਲਬਾਤ ਕਰਵਾਉਣੇ ਆ, ਇਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ, ਜਿਹੜੀਆਂ ਮਠਿਆਈਆਂ ਅੱਜ ਵੰਡੀਆਂ ਜਾ ਰਹੀਆਂ ਤੁਹਾਨੂੰ ਵੀਡੀਓ ਦੇ ਥਰੂ ਦਿਖਾਵਾਂਗੇ, ਤੇ ਬਹੁਤ ਖੁਸ਼ੀ ਦਾ ਮਾਹੌਲ ਹੈ। ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਬਹੁਤ ਸੁਭਾਗਾ ਦਿਨ ਹੈ ਜੀ, ਅਸੀਂ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਸਕੂਲ ਦੀਆਂ ਦੋ ਵਿਦਿਆਰਥਣਾਂ ਜਿਹੜੀਆਂ ਮੈਰਿਟ ਲਿਸਟ ਦੇ ਵਿੱਚ ਆਈਆਂ ਏ, ਤਾਂ ਬਹੁਤ ਹੀ ਚੰਗਾ ਲੱਗ ਰਿਹਾ ਏ। ਤਾਂ ਭਵਿੱਖ ਦੇ ਵਿੱਚ ਵੀ ਇਹਨਾਂ ਲਈ ਕਾਮਨਾ ਕਰਾਂਗੇ ਕਿ ਇਹ ਬੱਚੀਆਂ ਹੋਰ ਵੀ ਅੱਗੇ ਜਾਣ, ਚੰਗੇ ਅਹੁਦਿਆਂ 'ਤੇ ਜਾਣ, ਹੋਰ ਪੜ੍ਹਾਈ ਕਰਨ, ਅਤੇ ਅਸੀਂ ਅੱਗੇ ਵੀ ਹੋਰ ਬੱਚਿਆਂ ਲਈ ਮਿਹਨਤ ਕਰਦੇ ਰਵਾਂਗੇ, ਤਾਂ ਉਹਨਾਂ ਨੂੰ ਵੀ ਜ਼ਰੂਰ ਅਸੀਂ ਮੈਰਿਟ ਵਿੱਚ ਲੈ ਕੇ ਆਵਾਂਗੇ।
ਬਾਈ ਜੀ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ, ਤੁਹਾਡੀ ਕੁੜੀ ਨੇ ਜਿਹੜਾ ਤੁਹਾਡਾ ਨਾਮ ਰੋਸ਼ਨ ਕੀਤਾ ਬਠਿੰਡੇ ਜ਼ਿਲ੍ਹੇ ਦੇ ਵਿੱਚ, ਜਿਹੜੀ ਮੈਰਿਟ ਦੇ ਦੂਸਰੇ ਸਥਾਨ ਤੇ ਆਈ ਹੈ?
ਸਾਨੂੰ ਬਹੁਤ ਸੋਹਣਾ ਮਹਿਸੂਸ ਹੋਇਆ ਵੀ ਸਾਡੀ ਬੇਟੀ ਨੇ ਸਾਡਾ ਨਾਂ ਉੱਚਾ ਕਰਿਆ ਹੈ। ਸਾਨੂੰ ਇਹਦਾ ਬਹੁਤ ਸੋਹਣੀ ਫੀਲਿੰਗ ਹੋਈ ਹੈ ਜੀ।
ਕਿੱਦਾਂ ਦੀ ਪੜ੍ਹਾਈ ਤੁਸੀਂ, ਤੁਹਾਡੇ ਵੱਲੋਂ ਕਿੱਦਾਂ ਦਾ ਸਹਿਯੋਗ ਰਿਹਾ? ਬਹੁਤ ਵਧੀਆ। ਘਰੇ ਵੀ ਵੈਸੇ ਵੀ ਇਹਦਾ ਡਿਸਪਲਿਨ ਵਧੀਆ ਜੀ?
ਘਰੇ ਬਹੁਤ ਵਧੀਆ, ਬੱਚੇ ਤੜਕੇ ਸੁਬਾਹ ਸਦੇਹਾ ਉੱਠਦੇ ਸੀ, ਪੜ੍ਹਦੇ ਸੀਗੇ ਅਤੇ ਬਾਕੀ ਅਧਿਆਪਕ ਸਾਹਿਬਾਨਾਂ ਦਾ ਵੀ ਯੋਗਦਾਨ ਨਾਲ ਸਾਡੀ ਬੱਚੀ ਅੱਜ ਮੈਰਿਟ ਦੇ ਵਿੱਚ ਆਈ ਹੈ ਜੀ।
ਤੁਹਾਨੂੰ ਯਕੀਨ ਸੀਗਾ ਜੀ ਵੀ ਤੁਹਾਡੀ ਬੱਚੀ ਇਦਾਂ ਦੇ ਜਿਹੜੇ ਪੋਜੀਸ਼ਨ ਹਾਸਲ ਕਰ ਸਕੀ?
ਨਹੀਂ, ਬੱਚੀ ਦੀ ਮਿਹਨਤ ਵੀ ਰੰਗ ਲਿਆਈ ਹੈ ਜੀ, ਬੱਚੀ 'ਤੇ ਯਕੀਨ ਵੀ ਸੀਗਾ ਜੀ।
ਠੀਕ ਹੈ ਜੀ। ਚਲੋ, ਇਹ ਆਪਾਂ ਜੀ ਦੂਸਰੀ ਬੇਟੀ ਨਾਲ ਵੀ ਗੱਲਬਾਤ ਕਰਵਾਉਂਦੇ ਹਾਂ, ਇਹਨੂੰ ਵੀ ਵਧਾਈ ਦਿੰਦੇ ਹਾਂ ਆਪਾਂ ਤੇ ਬਹੁਤ ਵਧੀਆ ਕਾਰਗੁਜ਼ਾਰੀ ਜਿਹੜੀ ਕਰਕੇ ਦਿਖਾਈ ਹੈ। ਕੋਠਾ ਗੁਰੂ ਵਾਸੀਆਂ ਲਈ ਬਹੁਤ ਵਧੀਆ ਖੁਸ਼ੀ ਦੀ ਖਬਰ ਹੈ, ਕਿਉਂਕਿ ਬਹੁਤ ਸਮੇਂ ਬਾਅਦ ਜਿਹੜਾ ਇਹ ਸਰਕਾਰੀ ਸਕੂਲ ਦਾ ਜਿਹੜਾ ਨਤੀਜਾ ਬਹੁਤ ਵਧੀਆ ਆਇਆ। ਤੇ ਆਪਾਂ ਦੂਜੀ ਬੱਚੀ ਨੂੰ ਵੀ ਵਧਾਈਆਂ ਦਿੰਦੇ ਹਾਂ। ਪੁੱਤ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you.
ਤੇ ਕਿੱਦਾਂ ਦਾ ਫੀਲ ਹੋ ਰਿਹਾ ਪੁੱਤ ਕੱਲ੍ਹ ਦਾ?
ਕੱਲ੍ਹ ਦਾ ਤਾਂ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਹੈ। ਰਿਸ਼ਤੇਦਾਰ ਜੋ ਮੈਨੂੰ ਕਹਿੰਦੇ ਸੀ ਕਿ ਗਵਰਨਮੈਂਟ ਸਕੂਲ ਵਿੱਚ ਨਹੀਂ ਲੱਗਣਾ, CBSE school 'ਚ ਪੜ੍ਹਨਾ ਚਾਹੀਦਾ, ਬਟ ਮੈਂ ਕੱਲ੍ਹ ਇਹ ਸਾਬਿਤ ਕੀਤਾ ਹੈ ਕਿ ਮੈਰਿਟ ਲਿਸਟ ਵਿੱਚ ਆ ਕੇ ਇਹ ਸਾਬਿਤ ਕੀਤਾ ਹੈ ਕਿ ਹਾਂ, ਗਵਰਨਮੈਂਟ ਸਕੂਲ ਵੀ ਪ੍ਰਾਈਵੇਟ ਸਕੂਲ ਤੋਂ ਉੱਪਰ ਲੈਵਲ ਦੇ ਨੇ। ਤੇ ਮੇਰਾ ਖੁਦ ਦਾ ਬ੍ਰਦਰ ਪ੍ਰਾਈਵੇਟ ਸਕੂਲ ਵਿੱਚ ਪੜ੍ਹਦਾ ਹੈ ਤੇ ਮੈਨੂੰ ਵੀ ਉਹ ਤੋਂ ਇਹੀ ਉਮੀਦ ਹੈ ਕਿ ਉਹ ਵੀ ਮੇਰੇ ਵਾਂਗੂ ਇੰਨੀ ਵਧੀਆ ਮਾਰਕਸ ਲੈ ਕੇ ਆਏਗਾ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕੀਤਾ।
ਤੇ ਟੀਚਰ ਸਾਹਿਬਾਨਾਂ ਦਾ ਪੁੱਤ ਕਿੰਨਾ ਕੁ ਸਹਿਯੋਗ ਰਿਹਾ ਤੁਹਾਨੂੰ?
ਮੇਰੇ ਅਧਿਆਪਕ ਬਹੁਤ ਹੀ ਜ਼ਿਆਦਾ ਤਜਰਬੇਕਾਰ ਨੇ। ਮੈਨੂੰ ਇੱਦਾਂ ਲੱਗਦਾ ਹੈ ਕਿ ਉਹਨਾਂ ਕਰਕੇ ਹੀ ਮੈਂ ਮੈਰਿਟ 'ਚ ਆਈ ਹਾਂ ਤੇ ਮੇਰੇ ਚਾਰ ਸਬਜੈਕਟਸ ਦੇ ਵਿੱਚ ਫੁੱਲ ਮਾਰਕਸ ਆਏ ਨੇ। ਮੈਥ ਮੈਨੂੰ ਬਹੁਤ ਜ਼ਿਆਦਾ ਡਿਫੀਕਲਟ ਲੱਗਦਾ ਹੈ ਕਿ ਮੈਂ ਟਿਊਸ਼ਨ ਵੀ ਨਹੀਂ ਰੱਖੀ ਵੈਸੇ, ਪਰ ਮੈਨੂੰ ਇਹੋ ਜਿਹੇ ਮੇਰੇ ਇੰਚਾਰਜ ਨੇ ਅਨੁਪ੍ਰੀਤ ਮੈਮ, ਤੇ ਉਹਨਾਂ ਨੇ ਇੰਨਾ ਜ਼ਿਆਦਾ ਵਧੀਆ ਮੈਨੂੰ ਮੈਥ ਕਰਵਾਇਆ, ਮੇਰੇ ਫੁੱਲ ਮਾਰਕਸ ਨੇ। ਮੈਨੂੰ ਬਹੁਤ ਵਧੀਆ ਲੱਗੇ ਟੀਚਰਸ।
ਤੇ ਆਪਣੇ ਪੁੱਤ ਜਿਹੜੇ ਤੁਹਾਡੇ ਅਗਲੇ ਟੀਚੇ ਆ, ਹੁਣ ਅੱਗੇ ਤੁਸੀਂ ਕੀ ਤਿਆਰੀ ਕਰਨਾ ਚਾਹੋਗੇ, ਜਾਂ ਤੁਸੀਂ ਆਪਣੇ ਅਧਿਆਪਕਾਂ ਦੇ ਜਿਹੜੇ ਤੌਰ ਤਰੀਕੇ ਆ ਉਹਨਾਂ ਦੇ ਥਰੂ ਹੀ ਅੱਗੇ ਵਧਣਾ ਚਾਹੋਗੇ, ਜਾਂ ਤੁਹਾਡੀ ਕੋਈ ਆਪਦੀ ਇੱਛਾ ਹੈਗੀ ਹੈ ਵੀ ਤੁਸੀਂ ਇੱਧਰਲੀ ਲਾਈਨ ਦੇ ਵਿੱਚ ਜਾਣਾ ਚਾਹੁੰਦੇ ਆ?
ਮੈਥਸ ਦੇ ਵਿੱਚ ਵੈਸੇ ਤਾਂ ਮੈਂ ਕਮਜ਼ੋਰ ਹਾਂ ਥੋੜ੍ਹੀ, ਪਰ ਫਿਰ ਵੀ ਮੈਨੂੰ ਹੁਣ ਆਪਣੇ ਆਪ 'ਤੇ ਬਲੀਵ ਹੋ ਗਿਆ ਹੈ ਕਿ ਮੈਂ ਕਮਰਸ ਕਰਨੀ ਸੀਗੀ। ਬੈਂਕਿੰਗ ਏਰੀਆ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਕਮਰਸ ਕਰਕੇ ਹੁਣ ਮੈਂ ਅਕਾਊਂਟਸ ਹੀ ਰੱਖੂੰਗੀ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰਾ ਮੈਥਸ ਠੀਕ ਹੋ ਜਾਏਗਾ ਹੌਲੀ ਹੌਲੀ।
ਬਹੁਤ ਦੇਖੋ ਜੀ, ਬੱਚੀ ਬਹੁਤ ਜ਼ਿਆਦਾ ਕੌਨਫੀਡੈਂਟ ਹੈ ਤੇ ਅੱਗੇ ਆਉਣ ਵਾਲਾ ਫਿਊਚਰ ਅਸੀਂ ਵੀ ਕਾਮਨਾ ਕਰਦੇ ਹਾਂ। ਤੇ ਤੁਸੀਂ ਵੀ ਵੀਡੀਓ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਅੱਗੇ ਇਹਨਾਂ ਦਾ ਬੱਚਿਆਂ ਦਾ ਬਹੁਤ ਵਧੀਆ ਭਵਿੱਖ ਸੁਨਹਿਰਾ ਹੈਗਾ। ਅਸੀਂ ਸਾਰੇ ਬੱਚਿਆਂ ਨੂੰ ਹੀ ਬੇਨਤੀ ਕਰਦੇ ਹਾਂ, ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਹੁਣ ਵਾਤਾਵਰਨ ਹੈਗਾ, ਉੱਥੋਂ ਦੇ ਰਹਿਣ ਸਹਿਣ ਬਹੁਤ ਵਧੀਆ, ਅਧਿਆਪਕ ਸਾਹਿਬਾਨ ਵੀ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਪੜ੍ਹਾਈ ਕਰਵਾਉਂਦੇ ਆ, ਕਿਉਂਕਿ ਤਕਰੀਬਨ ਜਿਹੜੇ ਪਹਿਲੇ 7 ਪੋਜੀਸ਼ਨਾਂ ਦੇ ਵਿੱਚੋਂ ਨਾ 4 ਬੱਚੇ ਆ ਜਿਹੜੇ ਸਰਕਾਰੀ ਸਕੂਲਾਂ ਦੇ ਆ। ਪਹਿਲੇ 3 ਤਾਂ ਜਿਹੜੇ ਬਠਿੰਡਾ ਜ਼ਿਲ੍ਹਾ ਦੇ ਆ ਉਹ ਹੈ ਹੀ ਆ, ਕਿਉਂਕਿ ਜਿਹੜੀ ਭਾਈ ਰੂਪਾ ਦੀ ਲੜਕੀ ਹੈ, ਇਹ ਬੱਚੀਆਂ ਵੀ ਦੋਨੇ ਸਰਕਾਰੀ ਸਕੂਲ ਦੀਆਂ ਵਿਦਿਆਰਥਣ ਆ। ਤੇ ਹੋਰ ਵੀ ਆਪਣੇ ਨਾਲ ਪਤਵੰਤੇ ਸੱਜਣ ਆਏ ਹੋਏ ਆ, ਜਤਿੰਦਰ ਸਿੰਘ ਜੀ ਭੱਲਾ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਵਾਉਂਦੇ ਆ, ਕਿਉਂਕਿ ਕੋਠੇ ਗੁਰੂ ਦੀ ਸ਼ਾਨ ਹੈ ਵੀ, ਤੇ ਇਹਨਾਂ ਤੋਂ ਪੁੱਛਦੇ ਹਾਂ ਜੀ ਇਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ। ਸਤਿ ਸ਼੍ਰੀ ਅਕਾਲ ਭੱਲਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਖੁਸ਼ੀ ਵਾਲਾ ਦਿਨ ਅੱਜ ਸਾਰੇ ਕੋਠਾ ਗੁਰੂ ਨਗਰ ਨਿਵਾਸੀਆਂ ਦੇ ਲਈ ਕਿ ਸਾਡੀਆਂ ਦੋ ਬੱਚੀਆਂ ਹਰਮਨ ਤੇ ਕਾਜਲ, ਇਹ ਮੈਰਿਟ ਲਿਸਟ ਦੇ ਵਿੱਚ ਆਈਆਂ 8ਵੀਂ ਦੇ ਵਿੱਚ। ਇੱਕ ਦੇ 600 ਦੇ ਵਿੱਚ 595 ਨੰਬਰ ਹੈ ਤੇ ਇੱਕ ਦੇ 593 ਨੰਬਰ ਹੈ। ਸੋ ਇੰਨੇ ਅੰਕ ਹਾਸਲ ਕਰਨੇ ਬਹੁਤ ਵੱਡੀ ਗੱਲ ਹੈ, ਬਹੁਤ ਮਾਣ ਵਾਲੀ ਗੱਲ ਹੈ। ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ ਅਮਨਜੀਤ ਕੌਰ ਜੀ ਤੇ ਉਹਨਾਂ ਦਾ ਸਮੁੱਚਾ ਸਟਾਫ ਵੀ ਖੜ੍ਹਾ ਹੈ। ਸੋ ਇਹ ਲੜਕੀਆਂ ਦਾ ਸਕੂਲ ਆ ਸਾਡਾ। ਪਿਛਲੇ ਵਾਰੀ ਵੀ ਇਸ ਸਕੂਲ ਦੀ ਇੱਕ ਲੜਕੀ ਮੈਰਿਟ ਲਿਸਟ ਦੇ ਵਿੱਚ ਆਈ ਸੀਗੀ। ਸੋ ਮਿਹਨਤੀ ਅਧਿਆਪਕ ਆ। ਬਾਕੀ ਕੋਠਾ ਗੁਰੂ ਜਿਹੜਾ ਨਗਰ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਉਹਨਾਂ ਨੇ ਗੂੰਗੇ ਨੂੰ ਜੀਭਾ ਦੀ ਬਖਸ਼ਿਸ਼ ਕੀਤੀ ਸੀ। ਕੋਠਾ ਗੁਰੂ ਨਗਰ ਜਿੱਥੇ ਗੁਰੂ ਸਾਹਿਬਾਨਾਂ ਦੀ ਧਰਤੀ, ਸਾਹਿਤਕਾਰਾਂ ਦੀ ਧਰਤੀ ਹੈ, ਗਿਆਨੀ ਬਲਵੰਤ ਸਿੰਘ ਸਾਡੇ ਕੋਠਾ ਗੁਰੂ ਦੇ ਹੋਏ ਨੇ, ਆਜ਼ਾਦੀ ਘੁਲਾਟੀਏ ਰੂੜ ਸਿੰਘ ਜੀ ਹੋਏ ਨੇ। ਸੋ ਗੁਰੂ ਦੀ ਕਿਰਪਾ ਦੇ ਨਾਲ ਇਹ ਜਿਹੜਾ ਨਗਰ ਹੈ ਦਿਨੋਂ ਦਿਨ ਇਹ ਚਮਕ ਰਿਹਾ ਹੈ। ਚੰਗੇ ਸਿਤਾਰੇ ਇੱਥੇ ਪੈਦਾ ਹੋ ਰਹੇ ਨੇ, ਚੰਗੇ ਇੱਥੋਂ ਦੇ ਜਿਹੜੇ ਲੋਕ ਆ ਵੱਖ-ਵੱਖ ਖੇਤਰਾਂ ਦੇ ਵਿੱਚ ਤਰੱਕੀ ਕਰ ਰਹੇ ਆ। ਸੋ ਇਹ ਵੀ ਸਾਡੇ ਦੋਵੇਂ ਬੱਚੀਆਂ, ਇੱਕ ਪਿੰਡ ਦੇ ਵਿੱਚ ਦੋ ਬੱਚੀਆਂ ਦਾ ਆਉਣਾ ਮਤਲਬ ਹੋਰ ਕਿਤੇ ਉਦਾਹਰਨ ਨਹੀਂ ਸਾਨੂੰ ਇਸ ਦੇਖਣ ਨੂੰ ਮਿਲਦੀ। ਸੋ ਇਹ ਇਸ ਗੱਲ ਦਾ ਪ੍ਰਤੱਖ ਸਬੂਤ ਹੈ ਕਿ ਇਸ ਸਕੂਲ ਦੇ ਸਮੁੱਚੇ ਸਟਾਫ ਨੇ ਇਹਨਾਂ ਬੱਚੀਆਂ ਨੂੰ ਬਹੁਤ ਮਿਹਨਤ ਕਰਾਈ ਹੈ। ਉਹਨਾਂ ਦੀ ਬਦੌਲਤ ਹੀ ਸਾਡੇ ਪਿੰਡ ਨੂੰ ਇਹ ਮਾਣ ਤੇ ਜਿਹੜਾ ਸਨਮਾਨ ਹੈ ਉਹ ਪ੍ਰਾਪਤ ਹੋਇਆ।
ਬਹੁਤ ਬਹੁਤ ਧੰਨਵਾਦ ਜੀ ਭੱਲਾ ਸਾਹਿਬ ਦਾ। ਤੇ ਆਪਣੇ ਨਾਲ ਜਿਹੜੇ ਟੀਚਰ ਹੋਰ ਵੀ ਆ, ਉਹਨਾਂ ਤੋਂ ਵੀ ਆਪਾਂ ਇਦਾਂ ਦੀ ਨੌਲੇਜ ਲਵਾਂਗੇ ਵੀ ਅੱਗੇ ਬੱਚਿਆਂ ਨੂੰ ਜਿਹੜੇ ਇੱਦਾਂ ਦੇ ਮੈਰਿਟ ਲਿਸਟ ਦੇ ਵਿੱਚ ਬੱਚੇ ਆਉਂਦੇ ਆ, ਉਹਨਾਂ ਦਾ ਫਿਊਚਰ ਹੋਰ ਕਿੱਦਾਂ ਵਧੀਆ ਹੋ ਸਕਦਾ। ਮਾਸਟਰ ਜੀ ਸਾਡੇ ਨਾਲ ਨੇ, ਇਹ ਵੀ ਅਧਿਆਪਕ ਆਪਣੇ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਾਉਂਦੇ ਆ ਗੁੰਮਟੀ ਕਲਾਂ ਦੇ ਵਿੱਚ, ਤੇ ਇਹਨਾਂ ਤੋਂ ਆਪਾਂ ਅੱਗੇ ਬੱਚਿਆਂ ਨੂੰ ਜਿਹੜਾ ਇਹ ਸ਼ਾਬਾਸ਼ੀ ਦੇਣਗੇ ਤੇ ਬਾਕੀ ਜਿਹੜੀ ਆਉਣ ਵਾਲਾ ਫਿਊਚਰ ਹੈ ਇਹਨਾਂ ਦਾ ਕਿੱਦਾਂ ਦਾ ਹੋਣਾ ਚਾਹੀਦਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਬੜੀ ਖੁਸ਼ੀ ਵਾਲਾ ਦਿਨ ਹੈ ਵੀ ਸਾਡੀਆਂ ਦੋ ਪਿੰਡ ਦੀਆਂ ਬੱਚੀਆਂ ਜਿਨ੍ਹਾਂ ਨੇ ਮੈਰਿਟ ਲਿਸਟ ਦੇ ਵਿੱਚ ਸਥਾਨ ਹਾਸਲ ਕੀਤਾ ਹੈ। ਬਹੁਤ ਹੀ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਮੈਡਮ ਅਮਨਪ੍ਰੀਤ ਕੌਰ ਤੇ ਸਮੁੱਚੇ ਸਟਾਫ ਤੇ। ਤੇ ਇਹੋ ਜਿਹਾ ਅਕੈਡਮਿਕ ਮਾਹੌਲ ਸਿਰਜਿਆ ਹੋਇਆ ਸਕੂਲ ਦੇ ਵਿੱਚ ਵੀ ਬਹੁਤ ਹੀ ਵਧੀਆ। ਇੱਕ ਇਕੱਲੇ ਇਹੀ ਨਹੀਂ ਵੀ ਇਹ ਦੋ ਬੱਚੀਆਂ ਦੇ ਹੀ ਬਹੁਤ ਨੰਬਰ ਆਏ ਆ, ਇਹਦੇ ਤੋਂ ਬਿਨਾਂ ਹੋਰ ਵੀ ਜੇ ਅਸੀਂ ਸਮੁੱਚੇ ਰਿਜ਼ਲਟ ਨੂੰ ਦੇਖਦੇ ਹਾਂ ਵੀ 19 ਬੱਚੇ ਇਹੋ ਜਿਹੇ ਆ ਜਿਹੜੇ 90 ਪਲੱਸ ਨੰਬਰ ਲੈ ਰਹੇ ਆ, 29 ਬੱਚੇ ਇਹੋ ਜਿਹੇ ਆ ਜਿਹੜੇ 80% ਤੋਂ ਉੱਪਰ ਜਾ ਰਹੇ ਆ। ਬੜਾ ਚੰਗਾ ਲੱਗਿਆ ਰਿਜ਼ਲਟ ਨੂੰ ਦੇਖ ਕੇ। ਬਹੁਤ ਬਹੁਤ ਵਧਾਈਆਂ ਟੀਚਰਸ ਨੂੰ ਵੀ, ਇਹਨਾਂ ਦੇ ਪੇਰੈਂਟਸ ਨੂੰ ਵੀ, ਬੱਚਿਆਂ ਨੂੰ ਵੀ। ਤੇ ਆਸ ਕਰਦੇ ਹਾਂ ਵੀ ਇਹ ਬੱਚੇ ਗਾਹਾਂ IAS, UPSC ਦੀਆਂ ਹੋਰ ਤਿਆਰੀ ਹੈਗੀਆਂ ਜਿਹੜੀਆਂ ਉਹ ਕਰਨ, ਨੀਟ ਦੀ ਤਿਆਰੀ ਕਰਨ, ਵੀ ਵਧੀਆ ਵਧੀਆ ਮੁਕਾਮ 'ਤੇ ਪਹੁੰਚਣ। ਵੀ ਜਿਵੇਂ ਅੱਜ ਸਾਡਾ ਪਿੰਡ ਦਾ ਬੜਾ ਮਾਣ ਵਧਿਆ, ਇਸੇ ਤਰ੍ਹਾਂ ਜਿਵੇਂ ਅੱਗੇ ਉਹ ਵਧੀਆ ਕਿਸੇ ਟੈਸਟ ਦੇ ਵਿੱਚੋਂ ਪਾਸ ਕਰਨਗੇ ਹੋਣਗੇ ਤਾਂ ਹੋਰ ਵੀ ਸਾਡੇ ਮਾਣ ਲੱਗੂਗਾ, ਹੋਰ ਵੀ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਊਗੀ। Thank you.
ਬਹੁਤ ਬਹੁਤ ਧੰਨਵਾਦ ਜੀ। ਬੱਚਿਆਂ ਨੂੰ ਫਿਰ ਦੁਬਾਰਾ ਤੋਂ ਬਹੁਤ ਬਹੁਤ ਵਧਾਈਆਂ ਦਿੰਦੇ ਹੋਏ ਅਸੀਂ ਕਾਮਨਾ ਕਰਦੇ ਹਾਂ ਕਿ ਇਹਨਾਂ ਦਾ ਆਉਣ ਵਾਲਾ ਭਵਿੱਖ ਵੀ ਬਹੁਤ ਵਧੀਆ ਹੋਵੇ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ ਜੀ। ਚੈਨਲ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।